ਮੇਰੀ ਅਪੀਲ, ਜਿੱਥੇ ਮੈਂ ਪੁਲਿਸ ਕਮਿਸ਼ਨਰ ਨਾਲ ਤਾਂ ਮੈਂ ਗੱਲ ਕੀਤੀ ਕੀਤੀ ਹੈ, ਮੇਰੀ ਅਪੀਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਹੈ। ਮਾਨ ਸਾਹਿਬ, ਪੰਜਾਬ ਦੇ ਅੰਦਰ ਸੇਫ ਹੇਵਨ ਜਿਹਨੂੰ ਕਹਿ ਸਕਦੇ ਹਾਂ ਗੈਂਗਸਟਰਸ ਵਾਸਤੇ ਹੈਗਾ, ਮਾਫੀਆ ਵਾਸਤੇ ਇੱਕ ਸੈਂਚੁਰੀ ਹੈਗੀ, ਪਰ ਇਸ ਕਿਸਮ ਦੇ ਜਿਸ ਕਿਸਮ ਦੇ ਅੰਦੇਸ਼ੇ ਹੈ, ਆ ਜਿਹੜੇ ਭੇੜੀਏ ਹੈ, ਇਹ ਗੁਨਾਹ ਨਹੀਂ ਹੈ ਸਾਹਿਬ, ਆ ਭੇੜੀਏ ਹੈ। ਉਹਨਾਂ ਭੇੜੀਆਂ ਦਾ ਇੱਥੇ ਪੰਜਾਬ 'ਚ ਕੋਈ ਕਿਸੇ ਦਾ ਪੈਰ ਰੱਖਣ ਨੂੰ ਕਿਸੇ ਨੇ ਜਗ੍ਹਾ ਨਹੀਂ ਦੇਣੀ। ਬਾਕੀ ਤੁਹਾਡੇ ਸੌ ਗੁਨਾਹ ਮਾਫ ਸ਼ਾਇਦ ਲੋਕ ਕਰ ਦੇਣ, ਪਰ ਇਸ ਕਿਸਮ ਦਾ ਗੁਨਾਹ ਪੰਜਾਬੀਆਂ ਨੇ ਕਦੇ ਵੀ ਨਹੀਂ ਜੇਰਨਾ। ਇੱਕ ਭੇੜੀਆ ਉੱਥੇ ਆਇਆ ਫਿਰਦਾ ਯੂਪੀ ਦੇ ਅੰਦਰ, ਤੇ ਇੱਥੇ ਤਾਂ ਜਿਸ ਕਿਸਮ ਦੇ ਖਦਸ਼ੇ ਹੋ ਰਹੇ, ਪਤਾ ਨਹੀਂ ਕਿੰਨੇ ਕੁ ਭੇੜੀ ਹੈ। ਇਹਨਾਂ ਭੇੜੀਆਂ ਨੂੰ ਅਗਰ ਸੰਰਕਸ਼ਣ ਦੇਣ ਦਾ ਕਿਤੇ ਵੀ ਕੋਈ ਸ਼ੱਕ ਵੀ ਪੈਦਾ ਹੋਇਆ ਤਾਂ ਸਾਰੇ ਦੇ ਸਾਰੇ ਪੰਜਾਬੀ ਇਕੱਠੇ ਹੋ ਕੇ ਸਰਕਾਰ ਦੀ ਤੇ ਇਸ ਐਡਮਿਨਿਸਟ੍ਰੇਸ਼ਨ ਦੀ ਇੱਟ ਦੇ ਨਾਲ ਇੱਟ ਵਜਾਉਣ 'ਚ ਕਿਸੇ ਨੇ ਕਸਰ ਨਹੀਂ ਰੱਖਣੀ। ਅੱਜ ਜ਼ਿੰਮੇਵਾਰੀ ਬਣਦੀ ਹੈ ਭਗਵੰਤ ਮਾਨ ਜੀ ਦੀ ਵੀ ਇਸ ਗਰੀਬ ਪਰਿਵਾਰ ਦਾ ਹਾਲ ਜਾਣਨ। ਇਹਨਾਂ ਨੇ ਮਕਾਨ ਤਾਂ ਇੱਥੇ ਲੈ ਲਿਆ ਜਾਂ ਕਹਿ ਰਹੇ ਵੀ ਮੈਂ ਜਲੰਧਰ ਦੇ ਅੰਦਰ ਰਹੂੰਗਾ, ਪਰ ਮੈਂ ਆਸ ਕਰਦਾ ਇੱਕ ਪਰਿਵਾਰ ਦੇ ਮੁਖੀਆ ਦੇ ਹੋਣ ਦੇ ਨਾਤੇ, ਪੰਜਾਬ ਦੇ ਮੁਖੀਆ ਦੇ ਹੋਣ ਦੇ ਨਾਤੇ ਇਸ ਗਰੀਬ ਪਰਿਵਾਰ ਦੀ ਸੁੱਧ ਲੈਣ ਤੇ ਆ ਇਨਸ਼ੋਰ ਕਰਨ ਵੀ ਨਿਆਂ ਮਿਲੂਗਾ ਤੇ ਇਸ ਬੱਚੇ ਨੂੰ ਉਹਦਾ ਹੱਕ ਮਿਲੂਗਾ। ਇਸ ਕਰਕੇ ਅੱਜ ਆਏ ਆ ਤੇ ਮੈਨੂੰ ਇਸ ਗੱਲ ਦਾ ਘੱਟੋ ਘੱਟ ਅੱਜ ਬੱਚੀ ਦੀ ਜਿਹੜੀ ਹੈ ਪੋਜੀਸ਼ਨ ਹੈ ਬੜੀ ਸਟੇਬਲ ਹੈ, ਤੇ ਇਸ ਕਰਕੇ ਮੈਨੂੰ ਇਸ ਗੱਲ ਦਾ ਵੀ ਵਾਹਿਗੁਰੂ ਦੀ ਮਿਹਰ ਹੋਵੇ ਉਹ ਛੇਤੀ ਆਪਣੇ ਬਿਆਨ ਦਰਜ ਕਰਾ ਸਕਣ ਤੇ ਉਹਨਾਂ ਦੇ ਬਣਦੇ ਬਿਆਨਾਂ ਦੇ ਉੱਤੇ ਜੋ ਕਾਰਵਾਈ ਬਣਦੀ ਹੈ ਉਹਦੇ ਤੇ ਪੂਰੇ ਸਾਡੇ ਸਾਰੇ ਸਾਥੀ ਇੱਥੇ ਨਿਗਾਹ ਰੱਖਾਂਗੇ ਤੇ ਬੱਚੀ ਨੂੰ ਤੇ ਪਰਿਵਾਰ ਨੂੰ ਨਿਆਂ ਮਿਲ ਸਕੇ।
ਸਰ, ਲਾਅ ਐਂਡ ਆਰਡਰ ਤੁਸੀਂ ਗੱਲ ਕੀਤੀ ਹੈ, ਸੀਐਮ ਸਾਹਿਬ ਤੁਸੀਂ ਕਿਹਾ ਕਿ ਜਲੰਧਰ ਰਹਿ ਰਹੇ ਨੇ, ਪਿੱਛੇ ਜਿਹੜੇ ਕ੍ਰਾਈਮ ਹੋ ਰਹੇ, ਇੱਕ ਮੁੰਡੇ ਦਾ ਹੱਥ ਵੱਢ ਦਿੱਤਾ ਜਾਂਦਾ, ਲੜਕੀ ਨੂੰ ਜਿਹੜੇ ਘੜੀਸਿਆ ਜਾਂਦਾ। ਜਲੰਧਰ ਦੀ ਇਸ ਸਿਚੁਏਸ਼ਨ ਕਿਵੇਂ ਦੇਖਦੇ ਹੋ ਕਿ ਜਲੰਧਰ ਇੱਕ ਆਪਣੇ
ਉਹਦੇ ਉੱਤੇ ਵੀ ਇੱਕ ਕਲੰਕ ਹੋਊਗਾ ਅਗਰ ਇਸ ਕਿਸਮ ਦਾ ਬੱਚੀ ਦੀ ਅਗਵਾ ਕਰਕੇ ਤੇ ਉਹਦਾ ਸ਼ਾਰੀਰਿਕ ਸ਼ੋਸ਼ਣ ਕੀਤਾ ਗਿਆ, ਜਿਸ ਕਿਸਮ ਦੇ ਖਦਸ਼ੇ ਆ ਰਹੇ ਹੈ, ਤੇ ਇੱਕ ਬਹੁਤ ਵੱਡਾ ਪੰਜਾਬ ਸਰਕਾਰ ਦੇ ਨਹੀਂ, ਮੈਂ ਸਮਝਦਾ ਪੰਜਾਬ ਦੇ ਮੱਥੇ ਤੇ ਕਲੰਕ ਨਾ ਲੱਗੇ। ਇਹਦੇ ਕਰਕੇ ਮੇਰੀ ਬੇਨਤੀ ਹੈ ਵੀ ਹਰ ਸੰਭਵ ਪ੍ਰਯਾਸ ਕਰਕੇ ਅਜੇ ਭੇਡੀਆਂ ਤੇ ਨਕੇਲ ਕੀਤੀ ਜਾਵੇ, ਸਖਤ ਤੋਂ ਸਖਤ ਸਜ਼ਾ ਸਾਹਿਬ।
ਕਿ ਇਹ ਮੈਨੂੰ ਸਮਝ ਨਹੀਂ ਆ ਰਿਹਾ ਕਿ ਇਹ ਆਮ ਆਦਮੀਆਂ ਦੀ ਸਰਕਾਰ ਹੈ ਕਿ ਬਦਨਾਮ ਆਦਮੀਆਂ ਦੀ ਸਰਕਾਰ ਹੈ। ਸਾਡੇ ਜਲੰਧਰ ਦੇ ਵਿੱਚ ਹੀ ਕੱਲ੍ਹ ਇੱਕ ਵਕੀਲ ਦੇ ਘਰ ਗੋਲੀਆਂ ਚੱਲ ਗਈਆਂ, ਉਹਦੇ ਤੇ ਅਟੈਕ ਹੋ ਗਿਆ। ਕੱਲ੍ਹ ਔਰ ਅੱਜ ਦੋ ਬੰਦਿਆਂ ਦੇ ਦਾਤ ਦਿਖਾ ਕੇ ਪੈਸੇ ਲੈ ਗਏ ਹੈ। ਪੰਜਾਬ ਦੇ ਵਿੱਚ ਹਾਲਾਤ ਬਾਹਰ ਹੋ ਜਾ ਰਹੇ ਹੈ ਸਰਕਾਰ ਦੇ ਗ੍ਰਿਫਤ ਤੋਂ। ਸਾਡੇ ਮੁੱਖ ਮੰਤਰੀ ਜੀ ਨੂੰ ਪਤਾ ਨਹੀਂ ਉਹ ਕਿਸ ਟਾਈਮ ਕੰਮ ਕਰਦੇ ਹੈ ਜਾਂ ਕੰਮ ਪਤਾ ਨਹੀਂ ਕਰਦੇ ਵੀ ਹੈ ਕਿ ਨਹੀਂ ਕਰਦੇ ਪੰਜਾਬ ਦਾ। ਉਹਨਾਂ ਨੂੰ ਜ਼ਿਆਦਾ ਵਜਨ ਹਰਿਆਣੇ ਦੀ ਇਲੈਕਸ਼ਨਾਂ ਤੇ ਹੋਰ ਇਲੈਕਸ਼ਨਾਂ ਦਾ ਰਹਿੰਦਾ ਹੈ। ਪੰਜਾਬ ਦਾ ਬਹੁਤ ਹੀ ਬੁਰਾ ਹਾਲ ਹੋ ਰਿਹਾ ਹੈ, ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਮਾੜੀ ਹੈ। ਇਸ ਕਰਕੇ ਸਰਕਾਰ ਹੋਸ਼ ਕਰੇ, ਇਹ ਨਾ ਹੋਵੇ ਕਿ ਸਾਡੇ ਹੱਥ ਚੋਂ ਸਾਰੀ ਗੇਮ ਨਿਕਲ ਜੇ, ਹਾਲਾਤ ਇੰਨੇ ਖਰਾਬ ਹੋ ਜਾਵੇ ਕਿ ਇੱਥੇ ਅਰਾਜਕਤਾ ਵਾਲੀ ਸਥਿਤੀ ਆ ਜੇ। ਹੁਣ ਵੀ ਸਰਕਾਰ ਸਮਝੇ, ਨਸ਼ਿਆਂ ਨੂੰ ਬੰਦ ਕਰਾਵੇ। ਆ ਜਿਹੜੀਆਂ ਲੁੱਟਾਂ ਖੋਹਾਂ, ਗੈਂਗਸਟਰ ਤੇ ਇੱਥੇ ਫਿਰੌਤੀਆਂ ਦਾ ਕੰਮ ਚੱਲਿਆ ਹੋਇਆ, ਇਹਨੂੰ ਸਰਕਾਰ ਰੋਕੇ ਛੇਤੀ, ਨਹੀਂ ਤਾਂ ਸਾਨੂੰ ਵੱਡਾ ਸੰਘਰਸ਼ ਵਿੱਢਣ ਲਈ ਮਜਬੂਰ ਹੋਣਾ ਪਏਗਾ।